ਇਹ ਸਿਰਫ ਪਰਮਾਤਮਾ ਦੀ ਦਿੱਤੀ ਹੋਈ ਚੀਜ਼ ਹੈ ਜਿਹੜੀ ਅਸੀਂ ਤੁਹਾਨੂੰ ਹੈਂਡਓਵਰ ਕਰਨ ਆਏ ਹਾਂ। ਸਭ ਕੁਝ ਤੇਰਾ ਹੀ ਤੇਰਾ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਾਡੇ ਅੱਜ ਦੇ ਮੁੱਖ ਮਹਿਮਾਨ ਸਾਡੇ ਅਹ, ਸੋਧੀ ਸਿੰਘ, ਅਹ, ਸਾਡੇ ਇਹ ਸੰਸਥਾ ਦੇ ਸਾਡੇ ਵਾਈਸ ਪ੍ਰੈਜ਼ੀਡੈਂਟ ਵੀ ਨੇ ਤੇ ਨਾਲ ਸਾਡੇ ਸ਼ੁਰੂ ਤੋਂ ਜੁੜੇ ਨੇ। ਅੱਜ ਇਹਨਾਂ ਦੇ ਹੱਥੋਂ ਤੁਸੀਂ ਰਾਸ਼ਨ ਦਾ ਅਹ, ਵਿਤਰਨ ਹੋ ਰਿਹਾ। ਸਾਡੇ ਕੰਗ ਸਾਹਿਬ, ਅਹ, ਇਹ ਕਾਫੀ ਸੰਸਥਾ ਨਾਲ ਜੁੜੇ ਆ, ਇਹ ਵੀ ਰਾਸ਼ਨ ਦਾ ਕਰਦੇ ਆ। ਅੱਜ ਉਹਨਾਂ ਨੂੰ ਸਪੈਸ਼ਲ ਤੌਰ ਤੇ ਆਪਣੇ ਕੋਲ ਬੁਲਾਇਆ ਕਿ ਤੁਸੀਂ ਜ਼ਰੂਰ ਆਉਣਾ ਤੇ ਅੱਗੇ ਤੋਂ ਵੀ ਆਇਆ ਕਰਨਾ, ਕਹਿੰਦੇ ਮੈਂ ਆਇਆ ਕਰਾਂਗਾ। ਸਾਡੇ ਨਹਿਰਾ ਸਾਹਿਬ, ਇਹ ਵੀ ਸਾਡੇ ਸਮਾਜ ਸੇਵੀ, ਕਾਫੀ ਚਿਰ ਤੋਂ ਸਾਡੇ ਨਾਲ ਜੁੜੇ ਹੋਏ ਨੇ ਤੇ ਕਾਫੀ ਸੰਸਥਾ ਨਾਲ ਜੁੜੇ ਹੋਏ, ਸਾਡੇ ਕੋਲ ਆਉਂਦੇ ਨੇ। ਅਹ ਸਾਡੇ ਹਰਬੰਸ ਭਾਜੀ, ਇਹ ਸਮਾਜ ਸੇਵੀ ਸ਼ੁਰੂ ਤੋਂ ਅਹ ਸਾਡੇ ਨਾਲ ਜੁੜੇ ਨੇ, ਇਸ ਸੰਸਥਾ ਨਾਲ ਵੀ ਜੁੜੇ ਆ ਤੇ ਸਾਡੇ ਸਿਨੇਮਾ ਰੋਡ ਦੇ ਪ੍ਰਧਾਨ ਵੀ ਨੇ। ਤੇ ਸਾਡੇ ਅੱਗੇ ਜਸਵੀਰ ਭਾਜੀ, ਇਹਨਾਂ ਦੇ ਸਾਡੇ ਐਮਸੀ ਵੀ ਨੇ ਜੀ ਸਾਡੇ ਦੇ ਜੀ, ਤੇ ਸਾਡੇ ਚਾਏ ਨੇ, ਧੰਨਵਾਦ ਇਹਨਾਂ ਦਾ। ਔਰ ਸਾਡੇ ਕਿਰਨਾ ਸਾਹਿਬ, ਜਦੋਂ ਤੋਂ ਅਸੀਂ ਸ਼ੁਰੂ ਕੀਤਾ ਇਹ ਕੰਮ ਉਦੋਂ ਤੋਂ ਹੀ ਸਾਡੇ ਨਾਲ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਉਹ ਸਾਰੇ ਜਿਹੜੇ ਆ ਸਾਡੇ ਭੈਣਾਂ ਸੱਜਣ ਆਏ ਨੇ ਰਾਸ਼ਨ ਲੈਣ ਵਾਸਤੇ, ਇਹਨਾਂ ਨੂੰ ਅਹ, ਪਰਮਾਤਮਾ ਕਰੇ ਰਾਸ਼ਨ ਦੀ ਲੋੜ ਨਾ ਹੀ ਪਵੇ, ਇੰਨਾ ਸਮਰਥ ਇਹਨਾਂ ਨੂੰ ਕਰ ਦੇਵੇ। ਤੇ ਪਰ ਸਾਡੀ ਇੱਕ ਡਿਊਟੀ ਲੱਗੀ ਹੈ ਪਰਮਾਤਮਾ ਵੱਲੋਂ ਕਿ ਤੁਸੀਂ ਆਹ ਕੰਮ ਕਰਨਾ ਸੀ, ਉਹ ਕਰ ਰਹੇ ਹਾਂ। ਅਸੀਂ ਕੁਛ ਨਹੀਂ ਕਰ ਰਹੇ, ਦੇਣ ਵਾਲਾ ਕੋਈ ਹੋਰ ਆ ਤੇ ਅਹ, ਲੈਣ ਵਾਲੇ ਪਰਮਾਤਮਾ ਦੇ ਬੰਦੇ ਆ। ਤੇ ਇਸ ਕਰਕੇ ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਰੱਖੇ ਤੇ ਤੁਹਾਨੂੰ ਠੀਕ ਰੱਖੇ। ਪਰਮਾਤਮਾ ਤੁਹਾਨੂੰ ਕਿਸੇ ਚੀਜ਼ ਤੋੜ ਨਾ ਦੇਵੇ। ਧੰਨਵਾਦ ਜੀ।